ਸਿੱਖ ਧਰਮ ਦੇ ਵਿੱਚ ਸੇਵਾ ਦਾ ਬਹੁਤ ਵੱਡਾ ਮਹੱਤਵ ਹੈ। ਬੇਸ਼ੱਕ ਸਰਕਾਰਾਂ ਵੀ ਜਨ ਸੇਵਾ ਤੇ ਲੋਕ ਭਲਾਈ ਦੇ ਕਾਰਜ ਕਰਦੀਆਂ ਨੇ, ਪਰ ਜਿੱਥੇ ਸਰਕਾਰਾਂ ਦੇ ਹੱਥ ਖੜੇ ਹੋ ਜਾਣ, ਉੱਥੇ CarSewa ਵਾਲੇ ਬਾਬੇ ਅੱਗੇ ਆਉਂਦੇ ਨੇ। ਤੇ ਸੇਵਾ ਦੀ ਇੱਕ ਹੋਰ ਵੱਡੀ ਮਿਸਾਲ ਵੇਖਣ ਨੂੰ ਮਿਲ ਰਹੀ ਹੈ ਸ੍ਰੀ AnandpurSahib Garhshankar ਮਾਰਗ ਦੀ ਉਸਾਰੀ ਦੇ ਰੂਪ ਦੇ ਵਿੱਚ। ਸੂਬੇ 'ਚ ਕਈ ਸਰਕਾਰਾਂ ਆਈਆਂ ਤੇ ਗਈਆਂ, ਪਰ ਇਸ ਸੜਕ ਦੀ ਸਾਰ ਕਿਸੇ ਨੇ ਨਹੀਂ ਲਈ। ਇਹ ਮਾਰਗ ਸਿੱਖ ਪੰਥ ਦੇ ਦੋ ਤਖਤਾਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜੋੜਦਾ ਹੈ। ਇਸ ਸੜਕ ਤੋਂ ਲੰਘਣ ਵੇਲੇ ਸ਼ਰਧਾਲੂਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਮੱਦੇਨਜ਼ਰ ਸ੍ਰੀ AnandpurSahib ਵਿਖੇ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਪਰਦਾ ਦੇ ਵੱਲੋਂ ਇਸ ਸੜਕ ਦੀ ਉਸਾਰੀ ਦੀ CarSewa ਕਰਵਾਈ ਜਾ ਰਹੀ ਹੈ, ਜਿਸ ਸਦਕਾ ਇਸ ਸੜਕ ਦਾ ਕਾਫੀ ਵੱਡਾ ਹਿੱਸਾ ਬਣ ਕੇ ਤਿਆਰ ਹੋ ਚੁੱਕਿਆ ਹੈ। ਪਰ ਇਹ ਸੜਕ ਕਰੀਬ 8 ਕਿਲੋਮੀਟਰ ਲੰਬੀ ਹੈ ਤੇ ਇਸ ਦੀ ਮੁਕੰਮਲ ਉਸਾਰੀ ਦੇ ਉੱਤੇ 100 ਕਰੋੜ ਰੁਪਏ ਤੋਂ ਵੱਧ ਦਾ ਖਰਚ ਹੈ। ਪਿਛਲੇ ਸਾਲ CarSewa ਕਿਲ੍ਹਾ ਆਨੰਦਗੜ੍ਹ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਅਤੇ ਸੰਤ ਬਾਬਾ ਸਤਨਾਮ ਸਿੰਘ ਦੇ ਵੱਲੋਂ ਇਸ ਮਾਰਗ ਦੇ ਨਿਰਮਾਣ ਕਾਰਜ ਨੂੰ ਕਰਨ ਦਾ ਬੇੜਾ ਆਪਣੇ ਮੋਢਿਆਂ ਦੇ ਉੱਤੇ ਚੁੱਕਿਆ, ਜਿਸ ਦਾ ਮਕਸਦ ਸੜਕ ਦੀਆਂ ਬਰਮਾਂ ਨੂੰ ਚੌੜਾ ਕਰਕੇ ਕੌਮੀ ਤਿਉਹਾਰ ਹੋਲਾ ਮਹੱਲਾ ਮੌਕੇ ਮਾਝੇ ਤੇ ਦੁਆਬੇ ਸ੍ਰੀ AnandpurSahib, ਕੀਰਤਪੁਰ ਸਾਹਿਬ ਅਤੇ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਉਂਦੇ ਸ਼ਰਧਾਲੂਆਂ ਨੂੰ ਪੱਧਰੀ ਸੜਕ ਦੀ ਸਹੂਲਤ ਪ੍ਰਦਾਨ ਕਰਨਾ ਸੀ। ਬਾਬਾ ਸਤਨਾਮ ਸਿੰਘ ਨੇ ਜਦੋਂ ਇਹ ਕਾਰਜ ਸ਼ੁਰੂ ਕੀਤਾ ਤਾਂ ਸੰਗਤ ਨੇ ਮੰਗ ਕੀਤੀ ਕਿ ਇਸ ਸੜਕ ਨੂੰ ਚੌੜਾ ਕਰਨ ਤੇ ਇਸ ਨੂੰ ਵਧੀਆ ਬਣਾਉਣ ਦਾ ਕਾਰਜ CarSewa ਸੰਪਰਦਾ ਆਪ ਕਰੇ। ਬਸ ਫਿਰ ਕੀ ਸੀ, ਸੰਤਾਂ ਦੇ ਵੱਲੋਂ ਇਸ ਕਾਰਜ ਦੀ ਆਰੰਭਤਾ ਕੀਤੀ ਗਈ ਤੇ ਖਾਸ ਤੌਰ ਤੇ 8 ਕਿਲੋਮੀਟਰ ਦੀ ਸੜਕ ਦਾ ਸਟ੍ਰੈਚ, ਜਿਸ ਨੂੰ 110 ਫੁੱਟ ਚੌੜਾ ਕਰਕੇ ਵਿੱਚ ਡਿਵਾਈਡਰ ਬਣਾਇਆ ਗਿਆ। ਇਸ ਤੋਂ ਇਲਾਵਾ ਇਸ ਦੇ ਨਾਲ ਸਰਵਿਸ ਰੋਡ ਦਾ ਪ੍ਰਬੰਧ ਵੀ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਸਗੋਂ ਸੜਕ ਦੇ ਦੋਵੇਂ ਪਾਸਿਆਂ ਤੇ ਤਕਰੀਬਨ 20 ਵਿਰਾਸਤੀ ਬੂਟੇ ਲਗਾਉਣ ਦਾ ਪ੍ਰੋਗਰਾਮ ਵੀ ਸੰਤਾਂ ਦੇ ਵੱਲੋਂ ਉਲੀਕਿਆ ਗਿਆ ਹੈ। ਸੜਕ ਨਿਰਮਾਣ ਦੇ ਵਿੱਚ 8 ਪੁਲੀਆਂ, 2 ਵੱਡੇ ਪੁਲ ਅਤੇ ਵਿਚਕਾਰ 5 ਤੋਂ 7 ਥਾਵਾਂ ਦੇ ਉੱਤੇ ਵੱਡੇ ਪਾਈਪ ਪਾ ਕੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਹੈ।
ਇਸ ਤੋਂ ਇਲਾਵਾ ਜੰਗਲੀ ਜੀਵਾਂ ਤੇ ਪੰਛੀਆਂ ਦੇ ਲਈ ਪਾਣੀ ਦੇ ਟੋਭੇ ਬਣਾ ਕੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਗੌਰਤਲਬ ਹੈ ਕਿ ਇਹ ਪੂਰਾ ਕਾਰਜ ਅਜੇ ਨਿਰਮਾਣ ਅਧੀਨ ਹੈ, ਪਰ ਇੱਥੋਂ ਲੰਘਣ ਵਾਲੇ ਰਾਹਗੀਰ ਕੁਝ ਸਾਲ ਪਹਿਲਾਂ ਦੀ ਤਸਵੀਰ ਨੂੰ ਯਾਦ ਕਰਦੇ ਹਾਂ ਤੇ ਹੁਣ ਇਸ ਸੜਕ ਤੇ ਸਫ਼ਰ ਕਰਨ ਦੇ ਆਪਣੇ ਤਜਰਬੇ ਸਾਂਝੇ ਕਰਦੇ ਹਾਂ, ਦੋਨਾਂ ਸਫ਼ਰਾਂ 'ਚ ਜ਼ਮੀਨ ਆਸਮਾਨ ਦਾ ਫਰਕ ਦੱਸ ਰਹੇ ਨੇ। ਉਹ ਇਸ ਕਾਰਜ ਦੇ ਲਈ ਜਿੱਥੇ ਬਾਬਿਆਂ ਨੂੰ ਦੁਆਵਾਂ ਦਿੰਦੇ ਨੇ, ਉੱਥੇ ਸਰਕਾਰ ਨੂੰ ਕੋਸਦੇ ਵੀ ਨੇ।
ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ। ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਜਿਹੜਾ ਇਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ।
ਇਸ ਮਾਰਗ ਉੱਤੇ ਪਰ ਕਿਲੋਮੀਟਰ 10 ਕਰੋੜ ਰੁਪਇਆ ਅਮੂਮਨ ਜਿਹੜਾ ਕਿ CarSewa ਦੇ ਤਹਿਤ ਲਾਗਤ ਲੱਗ ਰਹੀ ਹੈ। ਜੇ ਉਹਨੂੰ ਦੂਜੀ ਭਾਸ਼ਾ 'ਚ ਦੇਖੀਏ ਸਰਕਾਰੀ 'ਚ, ਤਾਂ ਉਹ ਸ਼ਾਇਦ 15 ਤੋਂ 20 ਕਰੋੜ ਦੇ ਵਿੱਚ ਹੋਵੇਗੀ, ਪਰ ਇਹ 8 ਕਿਲੋਮੀਟਰ ਦੇ ਵਿੱਚ 10 ਕਰੋੜ ਦੇ ਮੁਤਾਬਕ 80 ਕਰੋੜ ਰੁਪਇਆ ਇੱਕ ਔਰ 20,000 ਦਰਖਤ, ਉਸ ਤੋਂ ਬਾਅਦ 8 ਪੁਲੀਆਂ, 2 ਪੁਲ। ਕਹਿਣ ਦਾ ਮਤਲਬ 21ਵੀਂ ਸਦੀ ਦੇ ਵਿੱਚ 1 ਅਰਬ ਤੋਂ ਵੱਧ ਰੁਪਈਆ ਕਿਲ੍ਹਾ ਆਨੰਦਗੜ੍ਹ ਤੋਂ ਇਹ ਸੇਵਾ ਲੋਕਾਂ ਨੂੰ ਸਹੂਲਤ ਦੇ ਰੂਪ ਵਿੱਚ ਮਿਲ ਰਹੀ ਹੈ।
ਜਿਹੜੇ ਪਹਿਲੇ ਹਾਲਾਤ ਸੀ ਤੇ ਜਾਣੀ ਕਿ ਇੰਨੇ ਕੁ ਬੜੇ ਬੜੇ ਟੋਏ ਸੀਗੇ, ਬੱਚਾ ਡਿੱਗ ਜਾ ਬੱਚਾ ਨਹੀਂ ਲੱਭ ਸਕਦਾ। ਹੁਣ ਤਾਂ ਜਿਹੜਾ ਕੰਮ ਬਾਬਾ ਜੀ ਨੇ ਕਰ ਦਿੱਤਾ, ਨਾ ਕਿਸੇ ਕੋਲ ਹੋਣਾ ਇਹ, ਨਾ ਕੋਈ ਗਾਂਹ ਕਰ ਸਕਦਾ। ਬੜੀਆਂ ਸਰਕਾਰਾਂ ਆਈਆਂ, ਬੜੇ ਧੱਕੇ ਅਸੀਂ ਵੀ ਖਾਧੇ ਇੱਥੇ ਇਸੇ ਰੋਡਾਂ ਦੇ ਉੱਤੇ। ਜਿਹੜਾ ਕੰਮ ਜੇ ਹੁਣ ਇਹ 15 ਮਿੰਟਾਂ ਦੇ ਵਿੱਚ ਅਸੀਂ AnandpurSahib ਤੋਂ ਆ ਸਕਦੇ ਹਾਂ, ਪਹਿਲਾਂ ਸਾਨੂੰ 2 ਘੰਟੇ ਲੱਗਦੇ ਹੁੰਦੇ ਸੀ ਜੀ ਇੱਥੇ ਸਿੰਘਪੁਰੇ ਤੱਕ ਆਉਣ ਲਈ।
ਸੰਤ ਬਾਬਾ ਸਤਨਾਮ ਸਿੰਘ ਦੇ ਮੁਤਾਬਿਕ ਇੰਨਾ ਵੱਡਾ ਕਾਰਜ ਕਰਨਾ ਸੁਪਨੇ ਤੋਂ ਪਰੇ ਦੀ ਗੱਲ ਸੀ, ਪਰ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਕੰਮ ਆਪਣੇ ਆਪ ਚੱਲ ਰਿਹਾ ਹੈ ਤੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਤੋਂ ਪਹਿਲਾਂ ਇਸ ਕਾਰਜ ਨੂੰ ਪੂਰਾ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਸੜਕ ਦਾ ਨਾਮ ਵੀ ਸ੍ਰੀ ਗੁਰੂ ਤੇਗ ਬਹਾਦਰ ਮਾਰਗ ਰੱਖਿਆ ਗਿਆ ਹੈ, ਕਿਉਂਕਿ ਇਹ ਸੜਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਲੋਂ ਵਰਸਾਈ ਗਈ ਧਰਤੀ ਸ੍ਰੀ AnandpurSahib ਨੂੰ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਕਾਰਜ ਦੇ ਵਿੱਚ ਲਗਾਤਾਰ ਹਰ ਰੋਜ਼ ਵੱਡੀ ਗਿਣਤੀ 'ਚ CarSewa ਸੰਪਰਦਾ ਦੇ ਨਾਲ ਜੁੜੇ ਹੋਏ ਸੇਵਾਦਾਰ ਜਿੱਥੇ ਕੰਮ ਕਰਦੇ ਨੇ, ਉੱਥੇ ਹੀ ਵੱਡੀਆਂ ਕੰਪਨੀਆਂ ਦੇ ਇੰਜੀਨੀਅਰ ਵੀ ਇਸ ਨਿਰਮਾਣ ਕਾਰਜ ਦੇ ਲਈ ਸੱਦੇ ਗਏ ਨੇ। ਉਹਨਾਂ ਦੱਸਿਆ ਕਿ ਸ਼ੁਰੂ ਦੇ ਵਿੱਚ ਕੁਝ ਵਿਭਾਗੀ ਅਧਿਕਾਰੀਆਂ ਨੇ ਇਸ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਜਿੱਥੇ ਸੜਕ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਉਸ ਜਗ੍ਹਾ ਦੇ ਬਿਲਕੁਲ ਨੇੜੇ ਬਾਬਿਆਂ ਦੇ ਵੱਲੋਂ ਇੱਕ ਪੜਾਅ ਬਣਾਇਆ ਗਿਆ ਹੈ, ਜਿੱਥੇ ਲਗਾਤਾਰ ਲੰਗਰ ਚੱਲਦਾ ਹੈ ਅਤੇ ਸੰਗਤ ਦੇ ਵੱਲੋਂ ਸੜਕ ਦੇ ਨਿਰਮਾਣ ਕਾਰਜ ਦੇ ਲਈ ਆਪਣੇ ਦਸਵੰਧ ਦੇ ਵਿੱਚੋਂ ਸੇਵਾ ਕੀਤੀ ਜਾਂਦੀ ਹੈ।
ਇਹ Garhshankar ਸ੍ਰੀ AnandpurSahib ਨੂੰ ਜਿਹੜਾ ਰੋਡ CarSewa ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ 8 ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ AnandpurSahib ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ 4.5-5 ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ, ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ। ਇਹ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਦਾ ਪਹਿਲਾਂ ਵੀ ਬਹੁਤ ਵੱਡਾ ਸਹਿਯੋਗਦਾਨ ਆ। ਅੱਜ ਵੀ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਪੰਜਾਬੀ ਵੀਰ, ਚਾਹੇ ਕੋਈ ਵੀ ਧਰਮ ਦਾ, ਜਿਹੜਾ ਇਸ ਖਬਰ ਨੂੰ ਸੁਣ ਰਿਹਾ, ਜਿਹੜਾ ਇਨਸਾਨੀਅਤ ਦੀ ਗੱਲ ਨੂੰ ਸਮਝਦਾ, ਉਹਨਾਂ ਨੂੰ ਅਸੀਂ ਨਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਨੂੰ ਸਮਝ ਕੇ ਇਸ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ।
ਸੰਤ ਬਾਬਾ ਸਤਨਾਮ ਸਿੰਘ ਜੀ ਦੇ ਵੱਲੋਂ ਆਰੰਭੀ ਗਈ ਸੇਵਾ ਸੱਚਮੁੱਚ ਮਹਾਨ ਕਾਰਜ ਹੈ। ਇਸ ਮਹਾਨ ਕਾਰਜ ਦੇ ਵਿੱਚ ਸੰਗਤ ਦੇ ਵੱਲੋਂ ਵੀ ਆਪ ਮੁਹਾਰੇ ਆਪਣੀ ਸੇਵਾ ਪਾਈ ਜਾ ਰਹੀ ਹੈ ਤੇ ਆਸ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਸਮਾਗਮਾਂ ਤੋਂ ਪਹਿਲਾਂ ਇਹ ਸੜਕ ਬਣ ਕੇ ਤਿਆਰ ਹੋ ਜਾਏਗੀ। ਸੋ ਲੋੜ ਹੈ ਸੰਗਤ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਵੇ ਤਾਂ ਜੋ ਇਸ ਮਹਾਨ ਕਾਰਜ ਦੇ ਵਿੱਚ ਕੋਈ ਵਿਘਨ ਨਾ ਪਵੇ। ਬਲਜੀਤ ਸਿੰਘ ਚਾਨਾ ਦੀ ਰਿਪੋਰਟ, PTC news, Sri Anandpur Sahib.